ਰੱਜ ਕੇ ਲੁੱਟ ਸਕਣਾ ਹੈ। ਤੇ ਯਾਦ ਰੱਖੀਂ, ਜਦੋਂ ਇਸ ਸਰੀਰ ਦੇ ਵਿੱਚੋਂ ਪ੍ਰਾਣ ਨਿਕਲ ਗਏ, ਸਵਾਸ ਨਿਕਲ ਗਏ, ਪਿਆਰਿਆ ਫਿਰ ਤੂੰ ਚੇਤਨਾ ਤੋਂ ਬਿਨਾ, ਸਵਾਸਾਂ ਤੋਂ ਬਿਨਾ ਰੱਬ ਦੀ ਬੰਦਗੀ ਨਹੀਂ ਕਰ ਸਕਦੀ। ਜੇ ਬਾਹਰ ਮੁਖੀ ਲੁੱਟੇਗਾ ਤੈਨੂੰ ਸਜ਼ਾ ਮਿਲ ਸਕਦੀ ਏ। ਲੋਕ ਚੋਰ ਕਹਿ ਸਕਦੇ ਆ, ਲੁਟੇਰਾ ਕਹਿ ਸਕਦੇ ਆ, ਤਸਕਰ ਕਹਿ ਸਕਦੇ ਆ, ਡਾਕੂ ਕਹਿ ਸਕਦੇ ਆ। ਪਿਆਰਿਆ, ਜਿੱਦਣ ਰਾਮ ਨਾਮ ਲੁੱਟਣਾ ਸ਼ੁਰੂ ਕੀਤਾ ਨਾ, ਉਹਨੂੰ ਉਦਣ ਤੈਨੂੰ ਕਿਸੇ ਨੇ ਚੋਰ ਨਹੀਂ ਕਹਿਣਾ, ਚੇਤੇ ਰੱਖੀਂ, ਉਦਣ ਸੰਤ ਜਾਂ ਬ੍ਰਹਮ ਗਿਆਨੀ ਹੀ ਕਹਿਣਗੇ। ਮੰਨ ਲਓ ਕੋਈ ਚੌਕੀਦਾਰ ਖਲੋਤਾ ਹੈ, ਕੋਈ ਸਿਕਿਉਰਿਟੀ ਗਾਰਡ ਹੈ, ਬੰਦਾ ਡਰਦਾ ਹੈ ਬਈ ਵੇਖੋ ਉਹਦੀ ਨਜ਼ਰ ਨਾ ਸਾਡੇ ਤੇ ਪੈ ਜਾਏ। ਤੇ ਥਾਂ ਥਾਂ ਤੇ ਕੈਮਰੇ ਲੱਗੇ ਆ। ਸੱਚ ਇਹ ਵੇ ਕਿ ਬੜੇ ਜਿਹੜੇ ਆਪਣੇ ਆਪ ਨੂੰ ਅਡੋਲ ਧੜਕ ਕਹਿੰਦੇ ਨੇ, ਉਹ ਵੀ ਕੈਮਰੇ ਤੋੜਨ ਦਾ ਪਹਿਲਾਂ ਯਤਨ ਕਰਦੇ ਆ ਕਿ ਕੈਮਰੇ ਵਿੱਚ ਸਾਡੀ ਫੋਟੋ ਨਾ ਆ ਜਾਏ। ਪਿਆਰੋ, ਸੱਚ ਇਹ ਵੇ, ਬੰਦਾ ਬੰਦੇ ਦੇ ਕੈਮਰੇ ਤੋਂ ਡਰਦਾ ਪਿਆ, ਉਹ ਰੱਬ ਦੇ ਕੈਮਰੇ ਤੋਂ ਨਹੀਂ ਡਰਦਾ ਜਿਹੜਾ ਅੰਦਰ ਬੈਠਾ ਦੇਖ ਰਿਹਾ ਹੈ। ਇਹ ਕੈਮਰਾ ਮੇਰਾ ਕੁਝ ਨਹੀਂ ਵਿਗਾੜ ਸਕਦਾ। ਜਿਹੜਾ ਅੰਦਰ ਦਾ ਕੈਮਰਾ ਹੈ ਨਾ, ਜਿਹਨੂੰ ਇੱਕ ਪੁਰਾਣੇ ਸ਼ਬਦ ਵਰਤਦੇ ਸਨ ਚਿੱਤਰ ਗੁਪਤ, ਉਂਝ ਤੇ ਵੈਸੇ ਪ੍ਰਮਾਤਮਾ ਦੀ ਬਣਾਈ ਇੱਕ ਸ਼ਕਤੀ ਵੀ ਹੈ ਨਾ। ਚਿੱਤਰ ਗੁਪਤ ਦੇ ਅਰਥ ਵੀ ਇੱਕ ਸੰਸਾਰ ਨੇ ਕੀਤੇ। ਕਹਿਣ ਲੱਗੇ ਉਹ ਪ੍ਰਮਾਤਮਾ ਦੀ ਸ਼ਕਤੀ ਜਿਹੜੀ ਸਾਡੇ ਅੰਦਰ ਦੇ ਉਹ ਫੁਰਨੇ, ਜਿਹੜੇ ਫੁਰਨੇ, ਜਿਹੜੇ ਖਿਆਲ ਮੇਰਾ ਪਰਿਵਾਰ ਵੀ ਨਹੀਂ ਜਾਣਦਾ, ਉਹ ਜਿਹੜਾ ਮੇਰੇ ਫੁਰਨਿਆਂ ਨੂੰ ਹੀ ਪੜ੍ਹਦਾ ਪਿਆ, ਗੁਪਤ ਚਿੱਤਰ ਜਿਹੜੇ ਜਾਣਦਾ ਪਿਆ, ਉਹਦੇ ਤੋਂ ਭੈ ਖਾਣਾ ਚਾਹੀਦਾ। ਕਿੰਨਾ ਨੇਮ ਕਰੀਏ, ਆਪਾਂ ਰਿਟਾਇਰ ਹੋ ਗਏ ਹਾਂ, ਬਿਲਕੁਲ ਫ੍ਰੀ ਹਾਂ, ਕਿੰਨਾ ਕੁ ਨੇਮ ਕਰੀਏ। ਗੁਰੂ ਗ੍ਰੰਥ ਸਾਹਿਬ ਨੇ ਇੱਕ ਬਚਨ ਕਿਹਾ, ਮਹਾਰਾਜ ਕਹਿੰਦੇ ਨੇ ਜਿੰਨੀ ਦੇਰ ਤੱਕ ਤੇਰਾ ਜਿਸਮ ਬੁਢੇਪਾ ਖਾ ਨਹੀਂ ਲੈਂਦਾ, ਫਿਰ ਇਹ ਸੁਣਿਓ, ਜਿੰਨੀ ਦੇਰ ਤੱਕ ਬੁਢੇਪਾ ਨਹੀਂ ਆਉਂਦਾ ਤੂੰ ਸੇਵਾ ਨਾ ਛੱਡੀਂ, ਜਿੰਨੀ ਦੇਰ ਤੱਕ ਤੇਰੀ ਜ਼ਬਾਨ ਤੋਂ ਆਵਾਜ਼ ਨਹੀਂ ਖਤਮ ਹੁੰਦੀ ਤੂੰ ਨਾਮ ਜਪਣਾ ਨਾ ਛੱਡੀਂ। ਸੱਚ ਇਹ ਵੇ ਕਿ ਜਿੰਨੀ ਦੇਰ ਤੱਕ ਤੈਨੂੰ ਕਾਲ ਨਹੀਂ ਖਾਂਦਾ, ਤੇਰੇ ਸਾਹ ਚੱਲਦੇ ਪਏ ਨੂੰ, ਆਪਣੇ ਸਵਾਸ ਵਿੱਚੋਂ ਕਦੀ ਅਕਾਲ ਦੀ ਯਾਦ ਨਾ ਭੁੱਲੀਂ। ਜਵਾਨੀ ਨੂੰ ਕੋਈ ਨਹੀਂ ਜਿੱਤ ਸਕਦਾ ਜੀ, ਕਿਉਂਕਿ ਜਵਾਨੀ ਦਾ ਆਪਣੀ ਸੋਚ, ਇੱਥੋਂ ਤੱਕ ਕਿ ਜਵਾਨੀ ਦੇ ਦਿਨਾਂ ਵਿੱਚ ਤਾਂ ਬੰਦਾ ਆਪਣੀ ਜਿਸ ਮਾਂ ਦਾ ਦੁੱਧ ਪੀਤਾ, ਜਿਸ ਪਿਓ ਨੇ ਪਾਲਿਆ, ਉਹਦੀ ਪਰਵਾਹ ਵੀ ਨਹੀਂ ਕਰਦਾ, ਕਿਉਂਕਿ ਜਵਾਨੀ ਇੱਕ ਹੜ੍ਹ ਹੈ ਜੀ, ਜਵਾਨੀ ਇੱਕ ਨਸ਼ਾ ਹੈ, ਇਹਨੂੰ ਕਿਸੇ ਨਸ਼ੇ ਦੀ ਲੋੜ ਹੀ ਨਹੀਂ, ਕਿਉਂਕਿ ਜਵਾਨੀ ਆਪਣੇ ਆਪ ਵਿੱਚ ਹੀ ਐਡਾ ਵੱਡਾ ਨਸ਼ਾ ਹੈ, ਇਸ ਨਸ਼ੇ ਵਿੱਚ ਸਭ ਕੁਝ ਬੰਦਾ ਭੁੱਲ ਜਾਂਦਾ। ਤੇ ਯਾਦ ਰੱਖਿਓ, ਜਿੱਦਣ ਜਵਾਨੀ ਨੂੰ ਢਾਣਾ ਹੈ ਨਾ, ਜਿਸ ਬੁਢੇਪੇ ਨੂੰ ਆਪਾਂ ਕਹਿੰਦੇ ਕਮਜ਼ੋਰ ਹੈ, ਬੁਢੇਪਾ ਨਿਰਬਲਤਾ ਹੈ, ਗੁਰੂ ਨਾਨਕ ਸਾਹਿਬ ਕਹਿੰਦੇ ਜਵਾਨੀ ਕਿਸੇ ਤੋਂ ਨਹੀਂ ਢੱਠਦੀ, ਜਿੱਦਣ ਜਵਾਨੀ ਦੀ ਪਿੱਠ ਲਾਣੀ ਉਦਣ ਬੁਢੇਪੇ ਨੇ ਲਾਣੀ ਹੈ। ਜਿੱਥੇ ਕੀਰਤਨ ਕਥਾ ਦਾ ਟਿਕਾਅ ਬਣ ਜਾਏ, ਜਿਹਨੇ ਬੰਦੇ ਕਦੀ ਵੀ ਨਹੀਂ ਜਪਿਆ ਉਹਦਾ ਮਨ ਵੀ ਬਹਿ ਕੇ ਟਿਕਣ ਲੱਗ ਪਏ ਨਾ, ਇਹ ਗੱਲ ਸਮਝ ਲੈਣੀ ਚਾਹੀਦੀ ਉਹ ਸੰਗਤ ਵਿੱਚ ਕੋਈ ਨਾ ਕੋਈ ਭਜਨੀਕ ਪੁਰਸ਼ ਬੈਠਾ ਹੋਇਆ ਹੈ। ਗੁਰੂ ਗ੍ਰੰਥ ਸਾਹਿਬ ਮੁਤਾਬਕ ਜਿੰਨਾ ਬੰਦਾ ਪੋਜ਼ਿਟਿਵ ਹੋਵੇਗਾ, ਜਿੰਨਾ ਬੰਦਾ ਰੂਹਾਨੀ ਹੋਵੇਗਾ, ਜਿੰਨਾ ਬੰਦਾ ਹਿਰਦੇ ਦਾ ਨਿਰਮਲ ਤੇ ਪਵਿੱਤਰ ਹੋਵੇਗਾ ਨਾ, ਯਾਦ ਰੱਖਿਓ, ਬੰਦਾ ਕਿਸੇ ਘਰ 'ਚ ਬੈਠਾ ਹੋਵੇ, ਕਿਸੇ ਮਹਿਫਿਲ 'ਚ ਬੈਠਾ ਹੋਵੇ, ਕਿਸੇ ਸਭਾ 'ਚ ਬੈਠਾ ਹੋਵੇ, ਜਿੰਨਾ ਬੰਦਾ ਪਵਿੱਤਰ ਤੇ ਬੰਦਗੀ ਕਰਨ ਵਾਲਾ ਹੋਵੇਗਾ, ਉਹਦੇ ਨੇੜੇ ਬੈਠਾ ਵਿਰੋਧੀ ਵੀ ਟਿਕਾਅ ਮਹਿਸੂਸ ਕਰੇਗਾ। ਜਿਸ ਥਾਂ ਤੇ ਉਹ ਬੰਦਾ ਰਹਿੰਦਾ ਹੈ ਨਾ ਵਾਹਿਗੁਰੂ ਜਪਣ ਵਾਲਾ, ਭਾਈ ਉਹਦਾ ਸਰੀਰ ਤਾਂ ਪਵਿੱਤਰ ਹੋਣਾ ਹੀ ਹੋਣਾ, ਜਿਸ ਨਗਰ ਵਿੱਚ ਉਹ ਰਹਿੰਦਾ ਹੈ, ਸੱਚ ਇਹ ਉਸ ਪਿੰਡ ਦਾ ਵਾਤਾਵਰਣ ਵੀ ਤਬਦੀਲ ਹੋ ਜਾਂਦਾ। ਮਨਾ ਜਿੰਨੀ ਦੇਰ ਤੱਕ ਪ੍ਰਾਣ ਨੇ ਜਪ, ਨਹੀਂ ਤੇ ਚੇਤੇ ਰੱਖੀ, ਤੂੰ ਸਾਰੀ ਦੁਨੀਆ ਦੀ ਦੌਲਤ ਹਸਪਤਾਲ ਦੇ ਅੱਗੇ ਢੇਰ ਲਾ ਦੇ, ਕਿਸੇ ਮਾਈ ਕੇ ਲਾਲ ਨੇ ਤੈਨੂੰ ਇੱਕ ਪ੍ਰਾਣ ਨਹੀਂ ਦੁਬਾਰਾ ਦੇ ਸਕਣਾ। ਸਾਹ ਨਿਕਲ ਗਏ, ਨਾਮ ਕਿੱਥੇ ਜਪੇਗਾ? ਪਰ ਸਾਹ ਦੇ ਹੁੰਦਿਆਂ ਜਿਹੜੀ ਤੂੰ ਬੰਦਗੀ ਕਰ ਦਿੱਤੀ ਨਾ, ਸਾਹ ਨਿਕਲਣ ਤੋਂ ਬਾਅਦ ਇਹ ਲੁੱਟੀ ਹੋਈ ਲੁੱਟ ਤੇਰੇ ਨਾਲ ਚੱਲੇਗੀ।
ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ, ਰਾਜ ਕਰੇਗਾ ਖਾਲਸਾ।
ਬਾਬਾ ਫਰੀਦ ਸਾਹਿਬ ਜੀ, ਰਾਤ ਨੂੰ ਮੈਂ ਅਰਜ਼ ਕੀਤੀ, ਜਿਨ੍ਹਾਂ ਦਾ ਪੂਰਾ ਨਾਮ ਹੈ ਸ਼ੇਖ ਫਰੀਦੁਦੀਨ ਮਸੂਦ ਦੇ ਗੰਜੇ ਸ਼ੱਕਰ। ਉਹਨਾਂ ਦੀ ਰਚਨਾ ਗੁਰੂ ਗ੍ਰੰਥ ਸਾਹਿਬ ਵਿੱਚ ਚਾਰ ਸ਼ਬਦ ਨੇ ਤੇ ਬਾਕੀ ਉਹਨਾਂ ਦੇ ਸ਼ਲੋਕ ਨੇ। ਗੁਰੂ ਨਾਨਕ ਸਾਹਿਬ ਤੋਂ ਤਕਰੀਬਨ ਤਿੰਨ ਕੁ ਸੌ ਸਾਲ ਪਹਿਲਾਂ ਬਾਬਾ ਸਾਹਿਬ ਦਾ ਜਨਮ ਹੋਇਆ ਹੈ। ਵਿਦਵਾਨਾਂ ਮੁਤਾਬਕ ਬਾਬਾ ਫਰੀਦ ਸਾਹਿਬ ਸੰਨ ਗਿਆਰਾਂ ਸੌ ਤਿਹੱਤਰ ਨੂੰ ਉਹਨਾਂ ਦਾ ਜਨਮ ਹੋਇਆ ਤੇ ਬਾਰਾਂ ਸੌ ਪੈਂਹਠ ਨੂੰ ਉਹਨਾਂ ਦਾ ਅਕਾਲ ਚਲਾਣਾ ਹੋਇਆ ਹੈ। ਗੁਰੂ ਨਾਨਕ ਸਾਹਿਬ ਜੀ ਨੇ ਉਹਨਾਂ ਦੀ ਰਚਨਾ ਉਹਨਾਂ ਦੇ ਅਸਥਾਨ ਤੋਂ ਲਿਆਂਦੀ। ਤੇ ਮੈਂ ਇੱਕ ਬੇਨਤੀ ਕਰਾਂਗਾ, ਜਿਵੇਂ ਭਾਈ ਸਾਹਿਬ ਕਹਿ ਰਹੇ ਸਮਰਾ ਜੀ ਸੰਥਿਆ ਬਾਰੇ ਵੀ, ਅੱਜ ਤਕਰੀਬਨ ਨੱਬੇ ਜ਼ਿਆਦਾ ਕਹਿ ਦਿਆਂਗਾ, ਘੱਟ ਕਹਾਂਗਾ, ਪਚਾਨਵੇਂ ਪਰਸੈਂਟ ਸਿੱਖਾਂ ਦਾ ਰੁਝਾਨ ਲਿਟਰੇਚਰ ਪੜ੍ਹਨ ਵੱਲ ਨਹੀਂ ਹੈਗਾ, ਕਿਉਂਕਿ ਸਾਡੇ ਜੇਬ 'ਚ ਪਏ ਹੋਏ ਫੋਨ ਨੇ। ਅੱਗੇ ਬੱਚੇ ਖੇਡਦੇ ਸਨ, ਇਹਨੇ ਬਜ਼ੁਰਗਾਂ ਨੂੰ ਵੀ ਖੇਡਣ ਲਾ ਦਿੱਤਾ ਹੈ। ਇੱਕ ਕਿਤਾਬ ਹੈ ਗੁਰੂ ਗ੍ਰੰਥ ਸਾਹਿਬ ਵਿਚਲੇ ਬਾਬੇ ਫਰੀਦ ਦੀ ਪਾਲ, ਪ੍ਰੋਫੈਸਰ ਪ੍ਰੀਤਮ ਸਿੰਘ ਜੀ ਹੋਣਾਂ ਦੀ ਲਿਖੀ ਹੈ। ਤੇ ਮੇਰਾ ਖਿਆਲ ਬਾਬਾ ਫਰੀਦ ਸਾਹਿਬ ਜੀ ਦੀ ਰਚਨਾ ਤੇ ਜੀਵਨ ਤੇ ਜਿੰਨਾ ਕੰਮ ਉਸ ਕਿਤਾਬ ਵਿੱਚ ਕੀਤਾ ਗਿਆ, ਇਹੋ ਜਿਹੀ ਤੁਹਾਨੂੰ ਕਿਤੋਂ ਵੀ ਕਿਤਾਬ ਹੋਰ ਨਹੀਂ ਮਿਲੇਗੀ।
ਬਾਬਾ ਜੀ ਉਹਨਾਂ ਦਾ ਇਹ ਬਚਨ ਕਿ ਯਾ ਅੱਲਾਹ, ਮੈਂ ਤੇਰੀ ਪਨਾਹ ਵਿੱਚ ਆਇਆ। ਪਨਾਹ ਆਪਾਂ ਸਮਝਨੇ ਸ਼ਰਨ ਵਿੱਚ ਆਇਆ ਵਾਂ। ਤੇਰੀ ਪਨਾਹ ਖੁਦਾਏ, ਖੁਦਾ ਮੈਂ ਤੇਰੀ ਪਨਾਹ ਵਿੱਚ ਆਇਆ, ਸ਼ਰਨ ਵਿੱਚ ਆਇਆ ਵਾਂ। ਤੂੰ ਬਖਸ਼ੰਦਗੀ, ਯਾ ਰੱਬ ਤੂੰ ਬਖਸ਼ਿਸ਼ ਵਾਲਾ ਹੈ। ਸ਼ੇਖ ਫਰੀਦਾ ਖੈਰ ਦੀਜੈ ਬੰਦਗੀ, ਆਪਣੇ ਲਈ ਸ਼ਬਦ ਵਰਤਿਆ ਕਿ ਮੈਂ ਫਰੀਦ ਤੇਰੇ ਦਰ ਤੋਂ ਖੈਰ ਮੰਗਣ ਆਇਆ ਵਾਂ, ਮੈਂ ਮੰਗਤਾ ਬਣ ਕੇ ਮੰਗਣ ਆਇਆ, ਮੇਰੀ ਝੋਲੀ ਵਿੱਚ ਆਪਣੀ ਬੰਦਗੀ ਦੀ ਦਾਤ ਪਾਓ। ਇਹ ਭਾਈ ਸਾਹਿਬ ਜੀ ਨੇ ਪੜ੍ਹਿਆ। ਸਾਧ ਸੰਗਤ ਜੀ, ਰਾਤੀ ਜਿਨ੍ਹਾਂ ਨੇ ਹਾਜ਼ਰੀ ਭਰੀ, ਆਪ ਨੂੰ ਪਤਾ ਹੈ ਕਿ ਭਗਤ ਕਬੀਰ ਸਾਹਿਬ ਜੀ ਦੇ ਉਚਾਰਨ ਕੀਤੇ ਹੋਏ ਸ਼ਲੋਕਾਂ ਦੀ ਵਿਚਾਰ ਮੈਂ ਇਸ ਵਰੇ ਮਾਰਚ ਦੇ ਵਿੱਚੋਂ ਸ਼ੁਰੂ ਕੀਤੀ ਹੈ ਵੱਖ-ਵੱਖ ਥਾਵਾਂ ਤੇ। ਉੱਤੇ ਸਕਰੀਨ ਤੇ ਸ਼ਲੋਕ ਆ ਜਾਏਗਾ ਤੇ ਮੈਂ ਤੁਹਾਨੂੰ ਬੇਨਤੀ ਕਰਾਂਗਾ, ਗੁਰਮੁਖੋ ਯਾਦ ਰੱਖੋ, ਆਪਾਂ ਗੁਰਦੁਆਰੇ ਸਿਰਫ ਮੱਥਾ ਟੇਕਣ ਤੇ ਲੰਗਰ ਛਕਣ ਨਹੀਂ ਆਉਣਾ। ਕਿਸੇ ਦੇ ਸੱਦੇ ਤੇ ਚਲੋ ਆਪਾਂ ਆਉਂਦੇ ਹਾਂ, ਮਰਨਾ ਪਰਨਾ ਖੁਸ਼ੀ ਗਮੀ, ਤੇ ਜੇ ਆਪਾਂ ਹਫ਼ਤੇ ਵਿੱਚ ਇੱਕ ਸ਼ਬਦ ਸਕਰੀਨ ਤੇ ਜਿਹੜਾ ਪੜ੍ਹਿਆ ਜਾ ਰਿਹਾ ਹੈ, ਜਿਵੇਂ ਭਾਈ ਪਰਮਜੀਤ ਸਿੰਘ ਹੁਣੀ ਤੁਹਾਡੇ ਤੇ ਕਥਾ ਕਰਦੇ ਆ, ਜੇ ਇੱਕ ਸ਼ਬਦ ਆਪਾਂ ਸਕਰੀਨ ਤੇ ਲਾ ਕੇ ਉਚਾਰਨ ਤੇ ਉਹਦੇ ਅਰਥ, ਕਿਉਂਕਿ ਜਦੋਂ ਥੱਲੇ ਅਰਥ ਦਿੱਤੇ ਜਾਣੇ ਨੇ ਉਦੋਂ ਸਾਡੇ ਮਨ ਨੇ ਉਹਨਾਂ ਅਰਥਾਂ ਨੂੰ ਨਹੀਂ ਕਬੂਲਣਾ ਜਿਹੜਾ ਕਥਾਵਾਚਕ ਬੋਲ ਰਿਹਾ ਹੈ, ਕਿਉਂਕਿ ਦੁਬਿਧਾ ਬਣ ਜਾਏਗੀ ਨਾ। ਇਸ ਕਰਕੇ ਮੈਂ ਕਿਹਾ ਜੀ ਸ਼ਲੋਕ ਸਿਰਫ ਦਰਜ ਕਰੋ। ਉਹਦੇ ਵਿੱਚ ਇਹ ਵੇ, ਜੇ ਇੱਕ ਤੁਕ ਵੀ ਤੁਸੀਂ ਰੋਜ਼, ਮੈਂ ਕਿਹਾ ਹਫ਼ਤੇ ਬਾਅਦ ਭਾਈ ਸਾਹਿਬ ਕੀਰਤਨ ਕਰ ਰਹੇ, ਕਿਉਂਕਿ ਜਿਹੜਾ ਗੁਰਦੁਆਰਾ ਹੈ ਪਿਆਰਿਓ, ਗੁਰਦੁਆਰਾ ਇਮਾਰਤਾਂ ਦਾ ਨਾਮ ਨਹੀਂ ਹੁੰਦਾ। ਗੁਰੂ ਰਾਮਦਾਸ ਜੀ ਦਾ ਇੱਕ ਬਚਨ ਹੈ, ਮੈਂ ਬੱਧੀ ਸੱਚ ਧਰਮਸ਼ਾਲ ਹੈ, ਸੱਚ ਕਮਾਉਣ ਵਾਸਤੇ ਮੈਂ ਧਰਮਸ਼ਾਲਾ ਬਣਾਈ ਹੈ। ਗੁਰਸਿੱਖਾਂ ਲਹੰਦਾ ਭਾਲ ਕੈ, ਮੈਂ ਬੰਦਗੀ ਕਰਨ ਵਾਲੇ ਗੁਰਸਿੱਖਾਂ ਨੂੰ ਲੱਭਣਾ ਪਿਆ ਵਾਂ ਕਿ ਤੁਸੀਂ ਧਰਮਸ਼ਾਲਾ ਵਿੱਚ ਆਓ। ਤੇ ਮਹਾਰਾਜ ਕਹਿੰਦੇ ਨੇ, ਪੈਰ ਧੋਵਾਂ ਪੱਖਾ ਫੇਰਦਾ ਤਿਸ ਨਿਵ ਨਿਵ ਲੱਗਾ ਪਾਓ ਜੀ ਪਾਏ ਜੀਓ। ਜਿਹੜੇ ਗੁਰਸਿੱਖ ਹੁੰਦੇ ਨੇ ਮੈਂ ਉਹਨਾਂ ਨੂੰ ਨਮਸਕਾਰ ਕਰਨਾ, ਉਹਨਾਂ ਦੇ ਚਰਨ ਧੋਨਾ ਵਾਂ। ਤੇ ਮਹਾਰਾਜ ਕਹਿੰਦੇ ਨੇ, ਸੁਣ ਗੱਲਾਂ ਗੁਰ ਪੈ ਆਇਆ, ਮੈਂ ਗੱਲਾਂ ਸੁਣ ਕੇ ਆਇਆ ਗੁਰੂ ਕੋਲ ਕੀ ਨਾਮ ਦਾਨ ਇਸ਼ਨਾਨ ਦ੍ਰਿੜਾਇਆ। ਮੇਰੇ ਸਤਿਗੁਰਾਂ ਨੇ ਨਾਮ ਪਰਮਾਤਮਾ ਦਾ ਦਾਨ ਦ੍ਰਿੜਾਇਆ ਤੇ ਤੀਸਰਾ ਇਸ਼ਨਾਨ ਦ੍ਰਿੜਾਇਆ ਹੈ। ਮੇਰੀ ਇਸ ਕਰਕੇ ਬੇਨਤੀ ਪਿਆਰਿਓ, ਇਹ ਗੱਲ ਹੋਰ, ਇਹ ਜਿਹੜਾ ਸਮਾਂ ਹੁਣ ਆਉਂਦਾ ਪਿਆ ਨਾ, ਅੱਜ ਨਹੀਂ, ਤੁਸੀਂ ਦੇਖੋ ਜਿਹੜੀ ਅਗਲੀ ਪੀੜ੍ਹੀ ਆਉਂਦੀ ਏ, ਰੱਬ ਮਿਹਰ ਕਰੇ ਸਭ ਠੀਕ ਰਹੇ। ਅੱਜ ਮੈਂ ਘਰ ਬੈਠਿਆਂ ਗੱਲ ਕਰ ਰਿਹਾ ਸਾਂ, ਬਹੁਤ ਸਾਰੇ ਲੋਕ ਡਿਮੈਂਸ਼ੀਆ ਦਾ ਸ਼ਿਕਾਰ ਹੋ ਰਹੇ ਆ, ਯਾਦਾਸ਼ਤ ਭੁੱਲ ਰਹੀ ਹੈ ਨਾ ਜੀ। ਚਲੋ ਇਹ ਤਾਂ ਇਹ ਵੇ, ਪਰ ਮੈਂ ਕਹਿੰਦਾ ਇੱਕ ਆਪਾਂ ਬ੍ਰੇਨ ਦੀ ਕਦੀ ਵਰਜਿਸ਼ ਕੀਤੀ? ਅੱਜ ਤੋਂ ਪਹਿਲਾਂ ਜਦ ਅਜੇ ਮੈਂ ਕਥਾ ਨਹੀਂ ਸ਼ੁਰੂ ਕੀਤੀ, ਕੱਲੇ ਕੱਲੇ ਬੰਦੇ ਨੂੰ ਕਿੰਨੇ ਕਿੰਨੇ ਫੋਨ ਜ਼ੁਬਾਨੀ ਚੇਤੇ ਸਨ, ਡੈਰੀ ਹੁੰਦੀ ਚੇਤੇ ਸਨ। ਕਿਉਂ ਚੇਤੇ ਸਨ? ਕਿਉਂਕਿ ਸਾਡੇ ਬ੍ਰੇਨ ਨੇ ਉਹਦਾ ਅਭਿਆਸ ਕਰ ਲਿਆ ਚੇਤੇ ਕਰਨ ਦਾ। ਅੱਜ ਪਿਆਰਿਓ ਚੇਤਾ ਦਿਨ ਬ ਦਿਨ ਸਾਨੂੰ ਨਹੀਂ ਰਿਹਾ, ਤੇ ਜਦੋਂ ਆਪਣੇ ਆਪ ਹੀ ਚੇਤਾ ਭੁੱਲਣ ਲੱਗੇ ਉਮਰ ਦੇ ਲਿਹਾਜ਼ ਨਾਲ, ਫਿਰ ਉਹ ਅਸਰ ਕਰੇਗਾ। ਤੇ ਜੇ ਆਪਾਂ ਸੈਰ ਕਰਦੇ ਹਾਂ, ਇੱਕ ਤੁਕ ਹੀ ਜ਼ਬਾਨੀ ਚੇਤੇ ਕਰ ਲਈਏ, ਰੋਜ਼ ਜਾਂਦੇ ਹਾਂ ਜੇ ਸੈਰ ਕਰਨੇ ਆ, ਇੱਕ ਤੁਕ ਸਿਰਫ ਤੋਂ ਸ਼ਬਦ ਨਹੀਂ ਤੁਕ ਕਹਿ ਰਿਹਾ, ਇੱਕ ਤੁਕ ਵਾਰ-ਵਾਰ ਚੇਤੇ ਕਰੀਏ, ਵਾਰ-ਵਾਰ ਯਾਦ ਕਰੀਏ, ਤੇ ਜੇ ਪਿਆਰਿਓ ਉਸ ਚੋਚੇ ਤੁਕ ਨੂੰ ਆਪਾਂ ਰੋਜ਼ ਬੋਲਣਾ ਸ਼ੁਰੂ ਕਰ ਦਿਆਂਗੇ, ਸਾਡੀ ਯਾਦਦਾਸ਼ਤ ਛੇਤੀ ਕਮਜ਼ੋਰ ਨਹੀਂ ਹੋਵੇਗੀ। ਮੈਂ ਇਸ ਕਰਕੇ ਉੱਤੇ ਸਕਰੀਨ ਤੇ ਤਿੰਨ ਸ਼ਲੋਕ ਨੇ, ਦੋ ਸ਼ਲੋਕ ਥੋੜੇ ਜਿਹੇ ਮਹਿੰਗੇ ਲੱਗਣਗੇ ਅਰਥ ਕਰਨ 'ਚ, ਕਿਉਂਕਿ ਇਹਦੇ ਵਿੱਚ ਲੜਕੀ ਤੇ ਲੜਕੇ ਦਾ ਜ਼ਿਕਰ ਆਇਆ, ਕੋਈ ਮੁੰਡਾ ਵੇਚੇਗਾ।